ਬੜੇ ਲੋਕਾਂ ਨੂੰ ਇਹ ਲੱਗਣਾ ਵੀ ਸ਼ਾਇਦ ਫਿਲਮ ਕੱਲੀ ਕੁੜੀਆਂ ਭਜਾਉਣ ਦੀ ਟ੍ਰੇਨਿੰਗ ਹੀ ਦਿੰਦੀ ਆ।
ਤੁਸੀਂ ਆਫ ਕੈਮਰਾ ਵੀ।
ਅੱਛਾ, ਪਰ ਬਾਈ ਬੱਚਿਆਂ ਦਾ ਇਸ਼ਕ ਮੁਸ਼ਕ ਦਿਖਾਉਣਾ ਉਹ ਠੀਕ ਮੰਨਦੇ ਹੋ? ਫਿਲਮ ਦਾ ਵਿਸ਼ਾ ਠੀਕ ਸੀ ਵੀ ਜਿੱਥੇ ਕੁੜੀ ਭਜਾਉਣਾ ਹੀ ਮੁੱਛ ਦਾ ਸਵਾਲ ਬਣ ਗਿਆ। ਅੱਖ ਦੀ ਰਮਜ ਜਿਹੜਾ ਨਹੀਂ ਪਛਾਣਦਾ ਉਹ ਵੈਲੀ ਕਾਹਦਾ ਘੋੜੀ ਹੈ ਜਹਾਨ ਦਾ। ਤਾਂ ਫਿਰ ਤੁਸੀਂ ਅੱਖਾਂ ਦੀਆਂ ਰਮਜ਼ਾਂ ਪੜ੍ਹ ਲੈਂਦੇ ਹੋ,
ਉਹ ਕਹਿੰਦਾ ਫਲਾਣੇ ਦੀ ਕੁੜੀ ਭੱਜ ਗਈ ਆ। ਆਂਦਾ ਮੈਂ ਤਾਂ ਨਹੀਂ ਮੰਨਦਾ ਬਾਈ। ਆਂਦਾ ਨਹੀਂ ਨਹੀਂ ਭੱਜ ਗਈ। ਆਂਦਾ ਜਿੱਦਣ ਸਾਡੇ ਨਾਲ ਭੱਜੂ ਅਸੀਂ ਤਾਂ ਉਦਣ ਮੰਨਾਂਗੇ।
ਕਾਰਜਕ੍ਰਮ ਦਾ ਤਾਂ ਕੋਈ ਪਤਾ ਨਹੀਂ, ਪਰ ਜੇ ਬੱਸ ਨੇ ਬ੍ਰੇਕ ਨਾ ਲਾਈ ਤੇ ਸਾਡਾ ਕਿਰਿਆਕਰਮ ਜ਼ਰੂਰ ਹੋ ਜਾਣਾ।
ਕਿਉਂਕਿ ਤਿਆਰੀ ਕਰੀ ਹੋਣੀ ਹੈ ਪੰਜਾਬੀ ਦੀ ਇੰਨੀ ਕਲਾ।
ਹਾਂਜੀ, ਇੰਨੀ ਤਾਂ ਕਰ ਲਿੱਤੀ ਆ ਮੈਂ।
ਨਹੀਂ, ਡਾਇਲੌਗ ਡੂਲੌਗ ਤੁਹਾਨੂੰ ਪ੍ਰੋਪਰ ਯਾਦ ਹੋਣਾ ਜੀ।
ਅੱਛਾ।
ਇੱਕ ਹੈਗਾ ਡਾਇਲੌਗ, ਮੈਂ ਐਕਚੁਅਲੀ ਪੰਚ ਮਾਰਿਆ ਸੀ ਤੇ ਕਾਰਜਕ੍ਰਮ ਦਾ ਤਾਂ ਕੋਈ ਪਤਾ ਨਹੀਂ, ਪਰ ਜੇ ਬੱਸ ਨੇ ਬ੍ਰੇਕ ਨਾ ਲਾਈ ਤੇ ਸਾਡਾ ਕਿਰਿਆਕਰਮ ਜ਼ਰੂਰ ਹੋ ਜਾਣਾ।
ਹੂੰ ਹੂੰ
ਮੈਨੂੰ ਯਾਦ ਆ ਗਿਆ ਕਿਆ ਕਰੇ ਕਿਰਿਆ ਕਰਨ ਦਾ ਪਤਾ ਨਹੀਂ, ਪਰ ਜੇ ਬੱਸ ਲੇਟ ਹੋ ਗਈ ਕਿਰਿਆ ਕਰਨ ਜ਼ਰੂਰ।
ਹੂੰ
ਮੈਨੂੰ ਬਹੁਤ ਟਾਈਮ ਲੱਗਿਆ ਸੀ ਇਹ ਡਾਇਲੌਗ ਨੂੰ ਲਰਨ ਕਰਨ ਨੂੰ।
ਮੈਂ ਕੰਨਾ ਲਾਉਂਦਾ 2 ਘੰਟੇ ਲਾ ਕੇ ਕੰਨਾ ਲਾਉਂਦਾ
ਨਹੀਂ ਪਰ
ਹੁਣ
ਨੂੰ ਕਾਰਿਆ ਤੇ ਕਿਰਿਆ।
ਤੁਸੀਂ ਤਿਆਰੀ ਕਰਾਤੀ ਵਧੀਆ।
ਉਹ ਇਕੱਠੇ ਸ਼ਾਟ ਹੁੰਦਾ ਸੀ, ਕਿੰਨਾ ਕਿੰਨਾ ਗੈਪ ਹੁੰਦਾ ਸੀ,
ਹਾਂ,
ਹੂੰ
ਇਹ ਰਿਪੀਟ ਕਰਦੀ ਰਹਿੰਦੀ ਸੀ, ਕਰਦੀ ਰਹਿੰਦੀ।
ਨਹੀਂ, ਇਹਨਾਂ ਨੇ ਵੀ ਬਹੁਤ ਹੈਲਪ ਕੀਤੀ ਹੈ ਸੈੱਟ ਤੇ।
ਹਾਂ
ਫਿਲਮ ਦੇ ਵਿੱਚ ਵਧੀਆ। ਵੈਸੇ ਸੁਦੇਸ਼ ਲਹਿਰੀ ਜੀ ਦਾ ਵੀ ਉੱਤੇ ਚ ਸੀਨ ਹੈ
ਹਾਂਜੀ।
ਜੀ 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 ਸਰ ਹੈਗੇ ਨੇ,
ਤਾਂ ਗੈਸਟ ਅਪੀਅਰੈਂਸ।
ਗੈਸਟ ਅਪੀਅਰੈਂਸ ਹੈ ਉਹਨਾਂ ਦੀ ਭਾਜੀ ਦੀ।
ਗੈਸਟ ਅਪੀਅਰੈਂਸ ਆ ਉਹਨਾਂ ਦੀ।
ਐਂਡ
ਤੁਸੀਂ ਤੇ ਉਧਰੋਂ ਮਹਾਰਾਜ ਪੂਰੀ ਅੱਤ ਕਰਾਉਂਦੇ ਹੋ, ਤੇ ਉਧਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਰਿਆਂ ਨੂੰ?
ਇਹੋ ਜਿੱਦਾਂ ਸ਼ਹਿਰੋ ਸ਼ਹਿਰੀ ਗੱਲ ਸੁਣਾਈ ਸੀਗੀ,
ਹੂੰ
ਅੱਛਾ, ਸੋਚੀ ਜਾਂਦੇ ਸੀ।
ਉਹ ਸ਼ਹਿਰੋ ਸ਼ਹਿਰੀ ਸੁਣਾ ਦਿੰਦੇ, ਨਾਲ ਤੁਹਾਨੂੰ ਦੱਸ ਦਿੰਦੇ ਹੁੰਦਾ ਵੀ ਪੈਰਾਂ ਥੱਲੇ ਤਲੀਆਂ ਦਿੰਦੇ ਪੈਰ ਟਿਕਾਉਣ ਲਈ, ਆਪ ਮੋੜਦੇ ਨੱਕੇ ਵੀਰ ਪੜਾਉਣ ਲਈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਸਕੇ ਭਰਾ, ਸੱਜੀਆਂ ਖੱਬੀਆਂ ਬਾਹਾਂ
ਹੂੰ ਹੂੰ
ਮੈਂ ਬਾਹਾਂ ਹੁੰਦੇ ਸਕੇ ਭਰਾ
ਹੁੰਦੇ ਸਕੇ ਭਰਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਇੰਡੀਕਾ ਮੈਨੂੰ ਪਤਾ ਸੀ,
ਇਮੀਡੀਏਟਲੀ ਮੈਨੂੰ ਡਰਾਈਵਰ ਸਿਖਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਪਰ ਤਾਂ ਲੋਕਾਂ ਨੂੰ ਬੜਾ ਚਾਅ ਜਿੱਦਾਂ ਇਹਨਾਂ ਨੂੰ ਤੇ ਮਿਲ ਗਈ, ਲੋਕਾਂ ਨੂੰ ਹੁਣ ਇਹ ਆ ਵੀ ਫਿਲਮ ਦੇ ਵਿੱਚ ਵੀ ਤੁਸੀਂ ਇਹ ਜਿੱਦਾਂ ਬਚ ਗਏ ਪਿਛਲੀ ਵਾਰੀ ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਹੈ, ਲੋਕਾਂ ਨੇ ਬਖਸ਼ਦਾ ਤੁਹਾਨੂੰ।
ਉਹ ਤੇ ਨਜਾਇਜ਼ ਹੀ ਹੋ ਗਈ ਭਾਜੀ।
ਹੂੰ
ਧੱਕਾ ਹੀ ਹੋ ਗਿਆ।
ਸੋ ਉਹ ਇੱਕ ਗਾਣਾ ਸ਼ੂਟ ਕਰਦੇ ਸੀ, ਉੱਥੋਂ ਕਿਸੇ ਨੇ ਕਲਿੱਪ ਬਣਾ ਕੇ ਤੇ ਉਹ ਪਾਤਾ।
ਹੂੰ
ਅਸਲੀ ਜ਼ਿੰਦਗੀ 'ਚ ਮੇਰਾ ਵਿਆਹ ਨਹੀਂ ਹੋਇਆ, ਮੈਨੂੰ ਸਿੰਗਲ ਲਾਈਫ ਨਾਲ ਬਹੁਤ ਪਿਆਰ ਆ, ਸਿੰਗਲ ਲਾਈਫ ਮੈਨੂੰ ਵਧੀਆ ਲੱਗਦੀ ਹੈ।
ਹੂੰ
ਸੋ ਤਾਂ ਕਰਕੇ ਇਦਾਂ ਦੇ ਬਾਕੀ ਆਰਟਿਸਟ ਨਾਲ ਇਹ ਚੀਜ਼ਾਂ ਨਾਲ ਨਾਲ ਚੱਲਦੀਆਂ ਹੀ ਹੁੰਦੀਆਂ ਆ, ਕੋਈ ਬਹੁਤੀ ਗੱਲ ਨਹੀਂ।
ਅੱਛਾ ਬਾਈ ਤੁਹਾਡਾ ਹੋਇਆ ਕਿ ਦੱਸਣਾ ਨਹੀਂ ਹੁੰਦਾ?
ਨਹੀਂ ਨਹੀਂ ਵੀਰੇ, ਮੈਂ ਵਿਆਹ ਨਹੀਂ ਹੋਇਆ, ਮੈਂ ਤਾਂ ਖੁੱਲ ਕੇ ਦੱਸੂ ਜਿੱਦੇ ਹੋਇਆ।
ਇਹ ਦੱਸਣ ਨੂੰ ਭਾਜੀ ਇਹ ਕਿਤੇ ਕਿਤੇ ਬਾਰਡਰ ਪਾਰ ਕਰਨਾ ਹੈ ਦੱਸਣ ਨੂੰ।
ਨਹੀਂ, ਬਹੁਤ ਕਲਾਕਾਰ ਦੱਸਦੇ ਨਹੀਂ।
ਮਤਲਬ ਹੁੰਦਾ ਵੀਰੇ ਮੈਨੂੰ ਲੱਗਦਾ ਕਈ ਪ੍ਰਾਈਵੇਸੀ ਚਾਹੁੰਦੇ ਨੇ, ਠੀਕ ਹੈ, ਉਹਨਾਂ ਦੇ ਆਪਦੇ ਫੈਕਟਸ ਨੇ, ਬਟ ਮੇਰਾ ਅਜੇ ਨਹੀਂ ਹੋਇਆ, ਕਿਤੇ ਹੋਇਆ ਨਹੀਂ।
ਹੂੰ ਹੂੰ ਅੱਛਾ, ਇੱਕ ਨਾ ਇੱਕ ਬੜਾ ਬੜਾ ਹੁੰਦਾ ਵੀ ਜਿੱਦਾਂ ਕਿਸੇ ਨੂੰ ਅਸੀਂ ਪਿਆਰ ਕਰਦੇ ਆ, ਪਰ ਬਾਅਦ ਦੇ ਵਿੱਚੋਂ ਬਹੁਤ ਸਾਰੇ ਲੋਕ ਖਿੱਲੀ ਬੜੀ ਉਡਾਉਂਦੇ ਆ ਕਿਸੇ ਦੇ ਇਸ਼ਕ ਦੀ, ਕਿਸੇ ਦੇ ਪਿਆਰ ਦੀ, ਮੁਹੱਬਤ ਦੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਈ ਵਾਰੀ ਲੋਕ ਵੀਡੀਓ ਤੱਕ ਵਾਇਰਲ ਕਰ ਦਿੰਦੇ ਆ ਆਪਦੇ ਸਾਥੀ ਦੀਆਂ, ਤਾਂ ਤੁਸੀਂ ਇਹਨਾਂ ਚੀਜ਼ਾਂ ਬਾਰੇ ਜਿੱਦਾਂ ਫਿਲਮ ਬਣਾਈ ਆ, ਇਸ਼ਕ ਮੁਸ਼ਕ ਦੀ ਗੱਲ ਕਰਦੀ ਫਿਲਮ ਹੀ ਆ, ਪਰ ਤੁਸੀਂ ਉਹਨਾਂ ਲੋਕਾਂ ਦੀ ਮਾਨਸਿਕਤਾ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਕਿਸੇ ਦੇ ਨਾਲ ਚੰਗੇ ਪਲ ਬਿਤਾ ਕੇ ਤੇ ਫਿਰ ਉਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ, ਜਾਂ ਉਹਨੂੰ ਕਿੱਦਾਂ ਕਹਿ ਸਕਦੇ ਆ ਵੀ ਉਹਦੀ ਡੀਫੇਮ ਕਰਦੇ ਨੇ?
ਜੀ ਮੈਨੂੰ ਇਦਾਂ ਲੱਗਦਾ ਵੀਰੇ ਵੀ ਉਹ ਲੋਕ ਤੰਗ ਦਿਲੀ ਦੇ ਮਾਲਕ ਹੁੰਦੇ ਨੇ, ਹਨਾ, ਮਤਲਬ ਸੋਚ ਉਹਨਾਂ ਦੀ ਵੱਡੀ ਨਹੀਂ ਹੁੰਦੀ, ਇੱਕ ਛੋਟੇ ਦਾਇਰੇ ਦੀ ਸੋਚ ਹੁੰਦੀ ਹੈ ਜੋ ਮੈਨੂੰ ਲੱਗਦਾ।
ਹੂੰ ਹੂੰ
ਮਤਲਬ ਹੁਣ ਕਮਿਊਨੀਕੇਸ਼ਨ ਰਾਹੀਂ ਆਪਾਂ ਇੱਕ ਮਿੰਟ 'ਚ ਕਰ ਦਿੰਦੇ ਹਾਂ, ਬਟ ਇੱਕ ਬੰਦੇ ਦੀ ਲਾਈਫ ਦਾ ਸਵਾਲ ਹੋ ਜਾਂਦਾ, ਉਹ ਬੰਦੇ 'ਤੇ ਕੀ ਬੀਤਦੀ ਹੈ, ਬੰਦਾ ਕੀ ਕਰ ਸਕਦਾ, ਸੁਸਾਈਡ ਤੱਕ ਬੰਦਾ ਸੋਚ ਲੈਂਦਾ।
ਹੂੰ
ਸੋ ਮੈਨੂੰ ਲੱਗਦਾ ਜਦੋਂ ਬੰਦੇ 'ਤੇ ਆਪਦੇ 'ਤੇ ਬੀਤਦੀ ਆ ਉਦੋਂ ਪਤਾ ਲੱਗਦਾ, ਉਹ ਬੰਦਾ ਨਹੀਂ ਫੀਲ ਕਰ ਸਕਦਾ ਉਸ ਟਾਈਮ।
ਹੂੰ
ਸੋ ਅੱਜ ਦੇ ਟਾਈਮ 'ਚ ਇਹ ਚੀਜ਼ਾਂ, ਲੋਕਾਂ ਦੀ ਸੋਚ ਸ਼ਕਤੀ ਬਹੁਤ ਘੱਟ ਗਈ ਹੈ ਨਾ, ਸਹਿਣਸ਼ੀਲਤਾ ਬਹੁਤ ਜ਼ਿਆਦਾ ਘੱਟ ਗਈ।
ਹੂੰ
ਸੋ ਪਤਾ ਨਹੀਂ, ਮਤਲਬ ਦਿਮਾਗ ਲਾ ਕੇ ਨਹੀਂ ਲੋਕ ਲੌਂਗ ਟਾਈਮ ਨਹੀਂ ਸੋਚਦੇ ਕਿ ਉਹ ਬੰਦਾ ਕੀ ਚੀਜ਼ ਇਫੈਕਟ ਪਾਊ ਕਿਸੇ ਬੰਦੇ 'ਤੇ। ਸੋ ਲੋਕਾਂ ਦੀ ਸੋਚ ਸ਼ਕਤੀ ਬਹੁਤ ਘੱਟ ਗਈ।
ਅੱਛਾ, ਫਿਲਮ ਦੇ ਵਿੱਚ ਚਲੋ ਇੱਕ ਇਹ ਵੀ ਆ ਲਾਸਟ ਤੇ ਕਿ ਬੜੇ ਲੋਕਾਂ ਨੂੰ ਇਹ ਲੱਗਣਾ ਵੀ ਸ਼ਾਇਦ ਫਿਲਮ ਇਕੱਲੀ ਕੁੜੀਆਂ ਭਜਾਉਣ ਦੀ ਟ੍ਰੇਨਿੰਗ ਹੀ ਦਿੰਦੀ ਆ, ਕਿ ਇਹਦੇ ਨਾਲ ਕੋਈ ਮੈਸੇਜ ਵੀ ਹੈ ਕਿ ਇਕੱਲੇ ਕੁੜੀਆਂ ਭਜਾਊ ਟ੍ਰੇਨਿੰਗ ਸੈਂਟਰ ਖੋਲ ਰੱਖਿਆ ਫਿਲਮ 'ਚ?
ਜੀ ਵੀਰੇ, ਤੁਸੀਂ ਫਿਲਮ ਦੇਖੋਗੇ ਵੀਰੇ ਚੱਲ ਭੱਜ ਚੱਲੀਏ, ਮਤਲਬ ਉਹਦੇ 'ਚ ਸਭ ਤੋਂ ਵੱਡਾ ਮੈਸੇਜ ਹੈ। ਐਟ the and ਤੁਸੀਂ ਦੇਖੋਗੇ ਫਿਲਮ, ਉਹ ਸਭ ਤੋਂ ਵੱਡਾ ਮੈਸੇਜ ਹੀ ਹੈ ਫਿਲਮ ਦਾ ਵੀ ਇਕਜੁੱਟ ਕਰਨਾ ਸਭ ਨੂੰ।
ਹੂੰ ਹੂੰ
ਤੁਸੀਂ ਦੇਖਿਓ ਫਿਲਮ, ਮਤਲਬ ਮੈਂ ਬੋਲ ਪ੍ਰੋਡਿਊਸਰ ਕਹਿਣਾ ਉਹ ਦੱਸ ਦਿੰਦਾ ਸਾਰਾ ਕੁਛ।
ਅੱਛਾ, ਉੱਥੇ ਬੰਦੇ ਸੱਪਾਂ ਤੋਂ ਜ਼ਹਿਰੀ ਹੋ ਗਏ ਹੁਣ ਤਾਂ ਕਿਹਾ ਜਾਂਦਾ
ਨਹੀਂ,
ਹਾਂਜੀ।
ਵੀ ਆਪਣੇ ਹੀ ਬੰਦੇ ਆਪਣਿਆਂ ਤੇ ਖੁਸ਼ ਨਹੀਂ ਹੈਗੇ, ਉਹਨਾਂ ਦੇ ਨਾਲ ਹੀ ਵਿਰੋਧ ਹੋਣ ਲੱਗ ਪਿਆ। ਕੀ ਕਹਿਣਾ ਚਾਹੁੰਦੇ ਹੋ, ਕਿਉਂ ਇਹ ਜਿਹੜੀ ਹਵਾ ਜੀ ਹੈ ਸਾਰੇ ਪਾਸੇ ਚੇਂਜ ਹੋ?
ਮੈਨੂੰ ਲੱਗਦਾ ਸਭ ਨੂੰ ਇਹ ਹੁੰਦੀ ਹੈ ਭੁੱਖ, ਅਸੀਂ ਬੈਟਰ ਹਾਂ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਹੂੰ
ਸਾਰੇ ਕੁਛ ਨਾ ਕੁਛ ਲਾਈਫ ਵਿੱਚ ਅਚੀਵ ਕਰਨਾ ਚਾਹੁੰਦੇ ਆ, ਇਹ ਗੱਲ ਸਭ ਦੀ ਹੈਗੀ ਹੈ।
ਹੂੰ
ਪਰ ਜਦੋਂ ਇਹ ਕੰਪੀਟੀਸ਼ਨ ਬਣ ਜਾਂਦਾ ਨਾ, ਸਭ ਕੁਝ ਖਰਾਬ ਹੋ ਜਾਂਦਾ ਹੈ।
ਹੂੰ
ਸਾਰਿਆਂ ਦੀ ਆਪਣੀ ਰੇਸ ਹੈਗੀ ਹੈ ਤੇ ਤੁਸੀਂ ਆਪਣੇ ਕੀ ਕਹਿੰਦੇ, ਜਦੋਂ ਅਸੀਂ ਟਰੈਕ ਤੇ ਰਨਿੰਗ ਕਰਦੇ ਹਾਂ, ਸਾਡੇ ਦੇ ਆਪਣੇ ਆਪਣੇ ਸਪੇਸਿਸ ਹੁੰਦੇ ਆ ਤੇ ਕੋਈ ਪਹਿਲਾਂ ਆਉਂਦਾ, ਸੈਕਿੰਡ। I feel like ਸਾਰਿਆਂ ਨੂੰ ਆਪਣੇ ਲੇਨ ਵਿੱਚ ਰਹਿਣਾ ਚਾਹੀਦਾ ਹੈ ਔਰ ਆਪਣੀ ਜਿਹੜੀ ਹੁੰਦੀ ਹੈ ਰੇਸ ਨੂੰ <laughs> ਟੱਕਰ ਨਹੀਂ ਦੇਣਾ ਚਾਹੀਦਾ ਹੈ।
ਲੱਗਦਾ ਟੱਕਰ ਦੇਣ ਨੂੰ ਤਿਆਰ ਹੋ ਪੰਜਾਬੀ ਹੀਰੋਇਨਾਂ ਨੂੰ?
I think ਇਹ ਜਦੋਂ ਹਾਂਜੀ,
ਆਪਦਾ ਕੰਮ ਕਰਨਾ ਚਾਹੀਦਾ।
ਹੂੰ
ਜੋ ਇਹ ਕੰਪੀਟੀਸ਼ਨ ਸ਼ੁਰੂ ਹੋ ਜਾਂਦੇ ਆ ਨਾ, ਇਹ ਬੜੇ ਅਨਨੈਸੈਸਰੀ ਹੈਗੇ। ਇੱਕ ਦੂਜੇ ਨੂੰ ਸਪੋਰਟ ਕਰੋ।
ਹੂੰ
ਤੁਸੀਂ ਪੰਜਾਬੀ ਹੋ ਤੇ ਪੰਜਾਬੀ ਲੋਕਾਂ ਨੂੰ ਸਪੋਰਟ ਕਰੋ, ਅਮਰੀਕਨਸ ਨੂੰ ਸਪੋਰਟ ਕਰੋ, ਸਾਰੇ ਲੋਕਾਂ ਨੂੰ ਸਪੋਰਟ ਕਰੋ, ਫਿਰ ਤੁਸੀਂ ਵੀ ਅੱਗੇ ਵਧੋਗੇ।
ਹੂੰ ਅੱਛਾ, ਪੰਜਾਬੀ ਨਾਲ ਇੱਕ ਗੱਲ ਆ ਵੀ ਜਿੱਦਾਂ ਦੋ ਲੇਡੀਜ਼ ਕਹਿੰਦੇ ਇਕੱਠੀਆਂ ਹੁੰਦੀਆਂ ਤਾਂ ਚੁਗਲੀਆਂ ਬਹੁਤ ਕਰਦੀਆਂ, ਫਿਰ ਉੱਥੇ ਤਾਂ ਵਾਹਵਾ ਸੀਗਾ ਸਿਸਟਮ, ਫਿਰ ਉਹ ਮਾਹੌਲ ਨਵਾਂ ਲੱਗਿਆ ਤੁਹਾਡੇ? ਕਿਉਂਕਿ ਜਿੱਦਾਂ ਬਾਹਰ ਤਾਂ ਟਾਈਮ ਕਹਿੰਦੇ ਵੀ ਕੰਮ ਹੀ ਉੱਥੇ ਪੂਜਾ ਹਨਾ, ਉੱਥੇ ਕੰਮ ਹੀ ਕੰਮ ਆ ਸਾਰੇ ਪਾਸੇ।
ਹਾਂਜੀ।
ਫਿਰ ਤੁਸੀਂ ਇੱਥੇ ਵੇਖਿਆ ਵੀ ਕੋਈ ਇਧਰੋਂ ਵੀ ਬਾਲੀਵੁੱਡ ਦੀ ਸੁਣਾ ਰਿਹਾ, ਕੋਈ ਇਧਰੋਂ ਬਾਲੀਵੁੱਡ ਦੀ ਵੀ ਉਹਨੂੰ ਨਹੀਂ ਲੈਣਾ ਫਿਲਮ 'ਚ, ਕੋਈ ਕਹਿੰਦਾ ਉਹਨੂੰ ਨਹੀਂ ਲੈਣਾ, ਇਦਾਂ ਚੱਲਿਆ ਫਿਰ ਉੱਥੇ ਸੈੱਟ ਤੇ ਜਾਂ ਕੀ ਮਾਹੌਲ ਵੇਖਿਆ ਤੁਸੀਂ ਸਰ?
ਮਾਹੌਲ ਬੜਾ ਸੋਹਣਾ ਸੀ, ਸਾਰੇ ਹੱਸਦੇ ਖੇਲਦੇ ਤੇ ਇੱਕ ਦੂਜੇ ਦੇ ਨਾਲ।
ਹੂੰ
ਮੈਨੂੰ ਯਾਦ ਹੈ ਜਦੋਂ ਅਸੀਂ ਇਨ ਬਿਟਵੀਨ ਸੀਨਸ ਹੁੰਦੇ ਸੀ ਤੇ ਸਾਰੇ ਸਰਕਲ ਵਿੱਚ ਬੈਠ ਕੇ ਤੇ ਅਸੀਂ ਚਾਏ ਪੀਂਦੇ ਸੀ, ਗੱਲਾਂ ਕਰਦੇ ਸੀ ਜਦੋਂ
ਜੀ।
ਇੱਕ ਮੰਜਿਆਂ 'ਤੇ ਬਹਿ ਗਏ।
<laughs> ਹਾਂਜੀ, ਜਿਹੜੇ ਨਿਰਮਲ ਰਿਸ਼ੀ ਜੀ ਸੀ, ਰੂਪੀ ਜੀ, ਸਾਰਿਆਂ ਦੇ ਜਿੱਦਾਂ ਤੁਸੀਂ ਔਨ ਸਕਰੀਨ ਦੇਖਦੇ ਹੋ ਨਾ, ਸਾਡਾ ਅਸੀਂ ਫੈਮਿਲੀ ਦੇ ਨਾਲ ਬੈਠੇ ਹਾਂ, ਉਹੀ ਹੁੰਦਾ ਸੀ ਸੈੱਟ ਤੋਂ।
ਹੂੰ
ਆਫ ਕੈਮਰਾ, ਔਨ ਕੈਮਰਾ ਸਭ ਕੁਝ ਸੇਮ ਸੀਗਾ।
ਕੈਮਿਸਟਰੀ ਬਹੁਤ ਸਟਰੋਂਗ ਸੀ ਆਫ ਕੈਮਰਾ ਵੀ।
ਹਾਂਜੀ,
ਅੱਛਾ, ਪਰ ਬਾਈ ਬੱਚਿਆਂ ਦਾ ਇਸ਼ਕ ਮੁਸ਼ਕ ਦਿਖਾਉਣਾ ਉਹ ਠੀਕ ਮੰਨਦੇ ਹੋ ਫਿਲਮ 'ਚ?
ਵੀਰੇ ਤੁਸੀਂ ਦੇਖਿਓ, ਇਸ਼ਕ ਤਾਂ ਸਟਾਰਟ ਹੋਇਆ ਹੀ ਨਹੀਂ, ਤੰਗ ਹੀ ਇੰਨੇ ਹੋਏ ਨੇ ਹੁੰਦੇ ਆ, ਮਤਲਬ ਗੱਲਾਂ ਸਿਰਫ ਜਾਂ
ਅੱਛਾ
ਹੈਗੀ ਫੈਮਿਲੀ ਦੀ ਮੂਵੀ ਨਾ, ਫੈਮਿਲੀ ਦੇ ਕੋ
ਅੱਛਾ, ਫੈਮਿਲੀ ਦੀ ਮੂਵੀ
ਜੀ। ਤੁਸੀਂ ਦੇਖਿਓ ਫਿਲਮ ਵੀਰੇ,
ਅੰਦਰ ਅੰਦਰ ਜੋ ਵੀ ਆਉਂਦਾ ਹੈ।
ਫਿਲਮ ਸਾਡੀ ਵੇਖ।
ਫਿਰ ਦੁਬਾਰੇ ਆਊਂ, ਫਿਰ ਦੁਬਾਰੇ ਦੱਸਾਂਗਾ।
ਇਹ ਮਹਾਰਾਜ ਚੱਕਰ ਇਹ ਹੈ ਨਾ, ਪੁਰਾਣੀਆਂ ਫਿਲਮਾਂ ਦੀ ਸਟੋਰੀ ਹੁੰਦੀ ਕਲੀਅਰ ਹੀ ਵੀ ਇੱਕ ਗੁੰਡੇ ਨੇ ਹੀਰੋ ਨੂੰ ਚੁੱਕਣੀ ਆ, ਹੀਰੋ ਨੇ ਫਰੈਂਡ ਤੇ ਆ ਕੇ ਉਹਨੂੰ ਛਿੱਤਰ ਫੇਰਨਾ ਆ, ਤੇ ਛਿੱਤਰ ਫੇਰਨ ਤੋਂ ਬਾਅਦ ਉਹਨੇ ਪਰਿਵਾਰ ਨੂੰ ਮਿਲਣਾ ਆ, ਤੇ ਜਿੱਥੇ ਗੁੰਡਾ ਡਿੱਗਾ ਹੁੰਦਾ ਸੀ ਓਡੀ ਕੁ ਦੂਰ ਇੱਕ ਗਰਾਰੀ ਵਾਲਾ ਪਿਸਤੌਲ ਪਿਆ ਹੁੰਦਾ ਸੀ, ਉਹਨੇ ਮਰਦੇ ਮਰਦੇ ਨੇ ਬੁੜਕਣੀ ਮਾਰ ਕੇ ਪਿਸਤੌਲ ਫੜ ਕੇ ਗੋਲੀ ਮਾਰਨੀ ਆ, ਉਧਰੋਂ ਜਿਹੜਾ ਜੀ ਵਿੱਚੋਂ ਨਹੀਂ ਚਾਹੀਦਾ ਇੱਕ ਅੱਧਾ ਉਧਰੋਂ ਜੀ ਮਰਨਾ ਆ।
ਹੂੰ
ਵੀ ਉਹ ਸਟੋਰੀ ਦੇ ਸਾਰਿਆਂ ਨੂੰ ਪਤਾ ਹੀ ਹੁੰਦੀ ਸੀਗੀ।
ਜਿਹੜਾ ਨਹੀਂ ਚਾਹੀਦਾ।
ਸੋ ਫੇਰ ਮੁੜ ਕੇ ਫਿਰ ਦੁਬਾਰਾ ਗੁੰਡੇ ਨੂੰ ਗੋਲੀ ਮਾਰੀ ਦੀ ਵੀ ਅੱਛਾ ਪਹਿਲੋਂ ਨਹੀਂ ਮਾਰਨਾ, ਹੁਣ ਇਹਨੇ ਪਹਿਲੋਂ ਇੱਕ ਜੀ ਮਰਵਾਉਣਾ ਸੀਗਾ ਇਹਨੂੰ।
ਗੁੰਡਾ 6-7 ਖਾ ਜਾਂਦਾ ਹੀ ਨਾਲੇ।
ਹਾਂ, ਉਹ ਤਾਂ ਕਰਕੇ ਹੁਣ ਜਦੋਂ ਫਿਰ ਜਿੱਦਾਂ ਜਿੱਦਾਂ ਸਿਨੇਮਾ ਚੇਂਜ ਹੋਇਆ, ਕੰਟੈਂਟ ਚੇਂਜ, ਤੇ ਨਵੇਂ ਨਵੇਂ ਥਾਟ ਆਉਣਗੇ, ਉਹਨਾਂ ਤੇ ਵਰਕ ਹੋਊਗਾ। ਸੋ ਇਹਦੇ ਵਿੱਚ ਮਿਲ ਜੁਲ ਕੇ ਰਹਿਣ ਦੀ ਗੱਲ ਹੈ ਔਰ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ। ਚਲੋ ਮੈਂ ਦੱਸ ਦਿੰਦਾ ਵੀ ਲਵ ਮੈਰਿਜ ਐਕਚੁਅਲ 'ਚ ਨਹੀਂ ਕਰਨੀ ਚਾਹੀਦੀ, ਵੀ ਘਰਦਿਆਂ ਦੀ ਸਹਿਮਤੀ ਨਾਲ ਵਿਆਹ ਕਰਨਾ ਚਾਹੀਦਾ।
ਜੀ। ਰਾਈਟ।
ਵੀ ਜੇ ਤੁਹਾਨੂੰ ਪਿਆਰ ਮੁਹੱਬਤ ਹੈਗਾ ਆ ਤੇ ਤੁਸੀਂ ਆਪਣੇ ਘਰਦਿਆਂ ਨਾਲ ਸ਼ੇਅਰ ਕਰੋ, ਸੋ ਉਹਨਾਂ ਦੀ ਸਹਿਮਤੀ ਦੇ ਨਾਲ ਕਰਨਾ ਚਾਹੀਦਾ। ਬਹੁਤ ਸੋਹਣੀਆਂ ਗੱਲਾਂ ਵਿੱਚ ਦੱਸੀਆਂ ਗਈਆਂ। ਚੱਕਰ ਇਹ ਵੀ ਸਟੋਰੀ ਨੂੰ ਉਲਝਾ ਕੇ ਸੁਲਝਾਇਆ ਗਿਆ।
ਹੂੰ।